ਜਦੋਂ ਦੇਖਿਆ ਅਸੀਂ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਪੁਖਤਾ, ਤਾਂ ਅੱਜ ਸਾਡੀ ਸੰਘਰਸ਼ ਕਮੇਟੀ ਨੇ, ਇਲਾਕਾ ਨਿਵਾਸੀਆਂ ਨੇ ਤੇ ਪੀੜਤ ਪਰਿਵਾਰ ਨੇ ਪਰਸੋਂ ਰੋਜ਼ ਫੈਸਲਾ ਲਿਆ ਕਿ ਅਸੀਂ ਹੁਣ ਨੈਸ਼ਨਲ ਹਾਈਵੇ ਜਾਮ ਕਰਾਂਗੇ।
ਜਿਹੜਾ ਇਹ ਧਰਨਾ ਕਰੀਬ ਇੱਕ ਮਹੀਨਾ ਹੋ ਚੁੱਕਿਆ। ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਸਰਪੰਚ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਹੈ, ਇੱਕ 16 ਸਾਲ ਦੀ ਲੜਕੀ ਨਾਲ ਜਿਹੜਾ ਰੇਪ ਕੀਤਾ ਹੈ। ਔਰ
ਜਦੋਂ 18 ਦਿਨ ਲੰਘ ਗਏ, ਮਾਂ-ਬਾਪ ਤੇ ਹੋਰ ਸੱਜਣ ਸਾਥੀ ਕਦੇ ਕਿਸੇ ਅਫਸਰ ਕੋਲ ਗਏ, ਕਦੇ ਕਿਸੇ ਅਫਸਰ ਕੋਲ ਗਏ, ਜਦੋਂ ਕਿਸੇ ਪਾਸੇ ਵੀ ਸੁਣਵਾਈ ਨਾ ਹੋਈ, ਫਿਰ ਐਮਐਲਏ ਤੱਕ ਪਹੁੰਚ ਕੀਤੀ ਗਈ। ਐਮਐਲਏ ਨੇ ਮਿਲਣ ਤੋਂ ਹੀ ਜਵਾਬ ਦਿੱਤਾ ਜੀ ਸਾਰੇ ਪਰਿਵਾਰ ਨੂੰ।
ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਪਿੰਡ ਦੀ ਹੀ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। 22 ਦਿਨ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਵੱਲੋਂ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਇਲਾਕਾ ਵਾਸੀਆਂ ਵੱਲੋਂ ਇਕੱਠੇ ਹੋ ਕੇ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ ਗਿਆ। ਜ਼ਿਲ੍ਹਾ ਪੁਲਿਸ ਵੱਲੋਂ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਇਸ ਬਾਬਤ ਟ੍ਰੈਫਿਕ ਰੂਟ ਕੀਤਾ ਗਿਆ ਡਾਇਵਰਟ। ਸਥਾਨਕ ਨਿਵਾਸੀ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਉੱਤੇ ਕੋਈ ਰਾਜਨੀਤਿਕ ਦਬਾਅ ਹੈ, ਜਿਸ ਦੇ ਕਾਰਨ ਦੋਸ਼ੀ ਨੂੰ ਹੁਣ ਤੱਕ ਨਹੀਂ ਗ੍ਰਿਫਤਾਰ ਕੀਤਾ ਗਿਆ। ਦੂਸਰੇ ਪਾਸੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਦਿੱਤੀ ਗਈ ਹੈ, ਜੋ ਇਸ ਮਾਮਲੇ ਦੀ ਪੈਰਵਾਈ ਕਰ ਰਹੀ ਹੈ ਅਤੇ ਉਸ ਟੀਮ ਵੱਲੋਂ ਇਹ ਦਾਅਵੇ ਵੀ ਕੀਤੇ ਜਾ ਰਹੇ ਹਨ ਕਿ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸਥਾਨਕ ਨਿਵਾਸੀਆਂ ਵੱਲੋਂ ਇੰਸਪੈਕਟਰ ਰੋਹਿਤ ਕੁਮਾਰ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਸਨ ਕਿ ਉਸ ਵੱਲੋਂ ਇਸ ਮਾਮਲੇ ਦੇ ਵਿੱਚ ਸੰਜੀਦਗੀ ਨਹੀਂ ਦਿਖਾਈ ਜਾ ਰਹੀ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕੁਤਾਹੀ ਵਰਤੀ ਗਈ ਹੈ, ਜਿਸ ਤੋਂ ਬਾਅਦ ਰੋਹਿਤ ਕੁਮਾਰ, ਜੋ ਕਿ ਥਾਣਾ ਮੁਖੀ ਸ੍ਰੀ ਚਮਕੌਰ ਸਾਹਿਬ ਸਨ, ਉਹਨਾਂ ਦਾ ਤਬਾਦਲਾ ਵੀ ਕਰ ਦਿੱਤਾ ਗਿਆ ਹੈ। ਇਸ ਧਰਨੇ ਵਿੱਚ ਮੌਜੂਦਾ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ। ਉਹਨਾਂ ਧਰਨੇ ਨੂੰ ਸੰਬੋਧਨ ਕਰਦੇ ਕਿਹਾ ਕਿ ਦੋਸ਼ੀ ਸਰਪੰਚ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਸ ਮੌਕੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਜਲੰਧਰ ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਕਿ ਜੇਕਰ ਇਹ ਮਾਮਲਾ ਪੁਲਿਸ ਤੋਂ ਹੱਲ ਨਹੀਂ ਹੁੰਦਾ ਹੈ ਤਾਂ ਜ਼ਿਲ੍ਹਾ ਪੁਲਿਸ ਲਿਖ ਕੇ ਦੇ ਦੇਵੇ ਤਾਂ ਇਸ ਮਾਮਲੇ ਦੀ ਪੈਰਵਾਈ ਦੇ ਲਈ ਉਹ ਕੇਂਦਰ ਦੇ ਵਿੱਚ ਸੀਬੀਆਈ ਜਾਂਚ ਦੀ ਮੰਗ ਕਰਨਗੇ। ਇੰਨਾ ਹੀ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਪੀੜਿਤ ਪੱਖ ਦੇ ਨਾਲ ਉਹ ਖੜੇ ਹਨ ਅਤੇ ਜੋ ਵਕੀਲ ਹੋਵੇਗਾ ਉਹ ਵੀ ਉਹਨਾਂ ਵੱਲੋਂ ਹੀ ਕਰਵਾ ਕੇ ਦਿੱਤਾ ਜਾਵੇਗਾ। ਇਸ ਮੌਕੇ ਚਰਨਜੀਤ ਸਿੰਘ ਚੰਨੀ ਵੱਲੋਂ ਕਿਸਾਨਾਂ ਵੱਲੋਂ ਕੀਤੇ ਜਾਣ ਵਾਲੇ ਧਰਨਾ ਪ੍ਰਦਰਸ਼ਨ, ਜੋ ਕਿ ਚੰਡੀਗੜ੍ਹ ਵਿੱਚ ਹੋਣਾ ਹੈ, ਉਸ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਗਿਆ। ਉਹਨਾਂ ਵੱਲੋਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਵੀ ਤਿੱਖੇ ਸ਼ਬਦੀ ਵਾਰ ਕੀਤੇ ਗਏ। ਚੰਨੀ ਨੇ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਹਨ ਤੇ ਕਿਸਾਨਾਂ ਦੀ ਲੜਾਈ ਲੜਨ ਦੇ ਲਈ ਉਹ ਹਰ ਵਕਤ ਉਹਨਾਂ ਦੇ ਨਾਲ ਖੜੇ ਹਨ। ਇਹ ਲੜਾਈ ਕਿਸਾਨਾਂ ਦੇ ਨਾਲ ਉਹ ਹਰ ਕਦਮ ਦੇ ਉੱਤੇ ਲੜਨਗੇ, ਕਿਉਂਕਿ ਜੇਕਰ ਕਿਸਾਨ ਦੀ ਤਰੱਕੀ ਨਹੀਂ ਹੋਵੇਗੀ ਤਾਂ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਕਿਸਾਨੀ ਸੂਬੇ ਦਾ ਮੁੱਖ ਧੰਦਾ ਹੈ। ਇਹ ਕੇਵਲ ਕਿਸਾਨੀ ਦੇ ਨਾਲ ਹੀ ਨਹੀਂ, ਉਸ ਦੇ ਵਿੱਚ ਕਿਸਾਨ ਵੀ ਆਉਂਦਾ ਹੈ ਅਤੇ ਉਸ ਦੇ ਵਿੱਚ ਕਿਸਾਨ ਦੇ ਖੇਤਾਂ ਦੇ ਵਿੱਚ ਕੰਮ ਕਰਨ ਵਾਲਾ ਮਜ਼ਦੂਰ ਵੀ ਆਉਂਦਾ ਹੈ। ਚੰਨੀ ਨੇ ਇਹ ਵੀ ਕਿਹਾ ਕਿ ਕੇਂਦਰ ਦੀ ਇਹ ਸਾਜ਼ਿਸ਼ ਹੈ, ਉਹ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ ਹੈ ਅਤੇ ਜੇਕਰ ਕਿਸਾਨੀ ਖਤਮ ਹੁੰਦੀ ਹੈ ਤਾਂ ਉਸ ਦੇ ਨਾਲ ਬਹੁਤ ਅਜਿਹੇ ਵਰਗ ਹਨ ਜੋ ਖਤਮ ਹੋ ਜਾਣਗੇ।
ਫਿਰ ਭਾਵੇਂ ਉਹ ਆੜ੍ਹਤੀਆ ਵਰਗ ਹੋਵੇ, ਭਾਵੇਂ ਉਹ ਦੁਕਾਨਦਾਰ ਹੋਵੇ ਜਾਂ ਭਾਵੇਂ ਰੋਜ਼ਮਰਾ ਦਾ ਕੰਮ ਕਰਨ ਵਾਲੇ ਆਮ ਲੋਕ ਹੋਣ, ਕਿਉਂਕਿ ਉਹਨਾਂ ਦੇ ਆਮਦਨ ਉੱਤੇ ਵੀ ਸਿੱਧੇ ਤੌਰ ਦੇ ਉੱਤੇ ਅਸਰ ਪਵੇਗਾ।
ਅਸੀਂ ਕਿਸਾਨ ਥੋੜੀ ਬੈਠੇ ਆ।
ਜੋ ਸਾਡੀ ਅਸੀਂ ਆਪਣੇ 11 ਵਜੇ ਰੋਡ ਦੀ ਕਲੋਜ਼ ਕਰ ਦਿੱਤਾ ਹੈ ਤੇ ਸਾਡਾ ਵੀਰ ਜਿਹੜਾ ਢਾਡੀ ਜਥੇ ਵਾਲਾ ਸੀ, ਉਹਨੂੰ ਬੇਨਤੀ ਆ ਕਿ ਉਹ ਆਪਣਾ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰੋ।
ਧੱਕਾ ਲਾ ਦਿੰਦੇ ਆ।
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀ ਨੂੰ ਗ੍ਰਿਫਤਾਰ ਕਰੋ। ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ। ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੌਜੂਦਾ ਐਮਐਲਏ ਚਰਨਜੀਤ ਮੁਰਦਾਬਾਦ। ਸਾਰੇ
ਰਸਤੇ ਜ਼ਿਲ੍ਹਾ ਰੋਪੜ ਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਉਹ ਮਾਈਕ ਤੇ ਆਉਣਗੇ ਤੇ ਸਿੱਧੂਪੁਰ ਦੁਨੀਆ ਦੇ ਪਿੰਡਾਂ ਦੇ ਵਿੱਚੋਂ ਸਾਰੇ ਸਾਥੀ ਆਏ ਆ।
ਪਾਉਂਦੇ ਫਿਰਦੇ ਆ, ਪਰ ਤੁਹਾਡਾ ਜਿਹੜਾ ਇਲਾਕਾ ਹੈ, ਆਪਾਂ ਉਹਨੂੰ ਰੁਕਣ ਨਹੀਂ ਦੇਣਾ। ਅੱਜ ਜਿਹੜਾ ਚੰਨੀ ਸਾਹਿਬ ਦੇ ਆਉਣ ਨਾਲ ਇਸ ਸੰਘਰਸ਼ ਨੂੰ ਬਹੁਤ ਬਲ ਮਿਲਿਆ ਤੇ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੋਰਨਾਂ ਪਾਰਟੀਆਂ ਦਾ। ਸਾਡੇ ਵਿਚਕਾਰ ਖੀਰਾ ਜੀ ਆਮ ਆਦਮੀ ਪਾਰਟੀ ਤੋਂ। ਇਸ ਜੋ ਇਨਸਾਨ ਸਾਡੇ ਵਿਚਕਾਰ ਬੈਠੇ ਆ, ਇੱਕ ਬੱਚੀ ਲਈ, ਇੱਕ ਛੋਟੀ ਬੱਚੀ ਲਈ ਇਹਨਾਂ ਦੇ ਦਰਦ, ਦਿਲ ਦੇ ਵਿੱਚ ਦਰਦ ਆ। ਅਸੀਂ ਚਾਹੇ ਇਹਨਾਂ ਦੀ ਪਾਰਟੀ ਦਾ
ਐਮਪੀ ਮਲਵਿੰਦਰ ਕੰਗ ਮੁਰਦਾਬਾਦ। ਬਲਾਤਕਾਰੀ ਨੂੰ ਗ੍ਰਿਫਤਾਰ ਕਰੋ। ਬਲਾਤਕਾਰੀ ਨੂੰ ਫਾਂਸੀ ਦਿਓ।
ਬਲਾਤਕਾਰੀ ਨੂੰ ਫਾਂਸੀ ਦਿਓ, ਬਲਾਤਕਾਰੀ ਨੂੰ ਗ੍ਰਿਫਤਾਰ ਕਰੋ, ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ। ਹੁਣ ਮੈਂ ਬੇਨਤੀ ਕਰਦਾ
ਇੱਕ ਮੰਗ ਤੁਹਾਡੇ ਕੋਲ ਰੱਖਣੀ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗਾ ਜੀ ਵੀ ਤੁਹਾਡੀ ਪਹੁੰਚ ਉੱਪਰ ਤੱਕ ਹੈ, ਸੈਂਟਰ ਤੱਕ ਹੈ ਜੀ। ਸਾਨੂੰ ਪੰਜਾਬ ਸਰਕਾਰ ਤੋਂ ਕੋਈ ਭਰੋਸਾ ਹੈ ਨਹੀਂ ਜੀ, ਕਿਉਂਕਿ ਐਮਐਲਏ ਬਹੁਤ ਜ਼ਿਆਦਾ ਪੁਸ਼ਤ ਪਨਾਹੀ ਕਰ ਰਿਹਾ ਹੈ। ਸਾਡੇ ਜਿਹੜੇ ਕਮੇਟੀ ਮੈਂਬਰ ਹੈ, ਉਹਨਾਂ ਦੇ ਘਰ ਤੱਕ ਧਮਕੀਆਂ ਪਹੁੰਚਣ ਲੱਗੀਆਂ। ਅੱਜ ਵੀ ਅਸੀਂ ਬਹੁਤ ਮੁਸ਼ਕਲ ਦੇ ਨਾਲ ਆਏ ਹਾਂ। ਅਸੀਂ ਦੋਹੇ ਭਰਾ ਤਾਂ ਰਾਤ ਅਸੀਂ ਆਪਣੇ ਘਰਾਂ 'ਚ ਗਏ ਨਹੀਂ ਹੈਗੇ ਜੀ। ਸਾਡੇ ਤੇ ਇੰਨਾ ਜ਼ਿਆਦਾ ਸਾਨੂੰ ਧਮਕੀਆਂ ਸੀ। ਸਾਡੀ ਬੇਨਤੀ ਇਹ ਹੈ ਜੀ ਵੀ ਤੁਸੀਂ ਸੰਸਦ ਦੇ ਵਿੱਚ ਜ਼ਰੂਰ ਇਸ ਗੱਲ ਨੂੰ ਜ਼ਰੂਰ ਚੱਕਿਓ ਜੀ।
ਮੈਂ ਤੁਹਾਨੂੰ ਕਹਿ ਦਿੰਦਾ ਕਿ ਪਾਰਲੀਮੈਂਟ 'ਚ ਤਾਂ ਮੈਂ ਗੱਲ ਕਰੂੰਗਾ ਹੀ। ਜੇ ਤੁਸੀਂ ਚਾਹੁੰਦੇ ਆ ਤਾਂ ਆਪਾਂ ਹਾਈ ਕੋਰਟ ਜਾ ਕੇ ਇਹ ਕੇਸ ਸੀਬੀਆਈ ਨੂੰ ਦਵਾ ਦਿੰਦੇ।
ਹਾਂਜੀ, ਠੀਕ ਹੈ ਜੀ।
ਤਾਂ ਮੈਂ ਵਕੀਲ ਕਰੂੰਗਾ।
ਠੀਕ ਹੈ ਜੀ।
ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਆਪ ਜਾਂ ਤਾਂ ਪੁਲਿਸ ਨੂੰ ਕਹਿੰਦੇ ਆ ਕਿ ਸੀਬੀਆਈ ਨੂੰ ਦੇ ਦਿਓ, ਨਹੀਂ ਤਾਂ ਅਸੀਂ ਹਾਈ ਕੋਰਟ ਤੋਂ ਕਰਵਾ ਕੋਈ ਗੈਂਗ ਗੂੰਗ ਨਹੀਂ ਹੈ।
ਇਹਦਾ ਗੈਂਗ ਬੜਾ ਜੀ, ਬਹੁਤ ਕੁਝ ਨਿਕਲਣਾ।
ਜਿੱਥੇ ਬਾਬਾ ਜੀ ਤੁਸੀਂ ਖੜੇ ਹੋ ਸਾਰੇ ਜਾਣੇ, ਕੋਈ ਕੁਝ ਨਹੀਂ ਹੋ ਸਕਦਾ। ਫਿਕਰ ਨਾ ਕਰੋ, ਮੈਂ ਵੀ ਤੁਹਾਡੇ ਨਾਲ ਹਾਂ।
ਠੀਕ ਹੈ, ਧੰਨਵਾਦ ਜੀ, ਬਹੁਤ ਜ਼ਿਆਦਾ ਧੰਨਵਾਦ।
ਅਸੀਂ ਚਾਹੁੰਦੇ ਹਾਂ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਇਸ ਤੋਂ ਪਹਿਲਾਂ ਵੀ ਇਸ ਸਰਪੰਚ ਦੇ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਜਾਂ ਬਾਕੀ ਹੋਰ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਇਹ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਆ।
ਤੁਹਾਨੂੰ ਕੀ ਲੱਗਦਾ ਅੱਜ
ਲਏ ਗਏ ਨੇ, ਤੁਸੀਂ ਨਾਇਬ ਤਹਿਸੀਲਦਾਰ ਡਿਊਟੀ ਮੌਕੇ ਦੇ ਉੱਤੇ ਪਹੁੰਚੇ ਹੋਏ ਹੋ, ਕਿਸ ਨੂੰ ਦੇਖਦੇ ਹੋ ਸਾਰੀ ਚੀਜ਼?
ਇਸ ਮੌਕੇ ਤੇ ਅਸੀਂ ਟ੍ਰੈਫਿਕ ਡਾਇਵਰਟ ਕੀਤਾ ਹੋਇਆ ਪੁਲਿਸ ਵਾਲਿਆਂ ਨੇ, ਤੁਸੀਂ ਦੇਖਿਆ ਹੋਣਾ ਸਾਰੇ ਕਿਤੇ, ਇੱਧਰ ਵੀ ਕੀਤਾ, ਉੱਧਰ ਵੀ ਕੀਤਾ, ਕੁਰਾਲੀ ਵਾਲਿਆਂ ਨਾਲ ਗੱਲ ਕਰਕੇ।
ਜੀ। ਤੇ ਸਰ, ਕਿੰਨੇ ਟਾਈਮ ਦੀ ਪਰਮਿਸ਼ਨ ਲਈ ਗਈ ਹੈ ਤੇ ਕਦ ਤੱਕ ਲੱਗਦਾ ਵੀ ਇਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਦੋਂ ਵਾਈਂਡ ਅਪ?
ਪਰਮਿਸ਼ਨ ਉਹ ਤਹਿਸੀਲਦਾਰ ਰੋਪੜ ਹਜੇ ਆ ਰਹੇ ਆ, ਉਹ ਇੱਥੇ ਗਏ ਆ ਮੌਕਾ ਦੇਖਣ, ਉਹ ਦੱਸਣਗੇ। ਇਹ ਰੋਪੜ ਡਿਸਟ੍ਰਿਕਟ ਪੈਂਦਾ, ਮੈਂ ਚਮਕੌਰ ਸਾਹਿਬ ਤੋਂ ਹਾਂ।
ਜੀ।
ਵੈਸੇ 2-3 ਘੰਟੇ ਦਾ ਅੰਦਾਜ਼ਾ ਵੀ 2-3 ਘੰਟੇ ਤੱਕ ਚੱਕ ਦੇਣਗੇ, ਬਾਕੀ ਤੁਹਾਨੂੰ ਅਪਡੇਟ ਕਰ ਦੇਣਗੇ ਕੁਛ।
ਪਿਛਲੇ ਦਿਨੀ ਜਿਹੜਾ ਇੱਕ ਘਿਨਾਉਣਾ ਕੰਮ ਜਿਹੜਾ ਸਾਡੇ ਇਲਾਕੇ ਦੇ ਚਮਕੌਰ ਸਾਹਿਬ ਬਲਾਕ ਦੇ ਇੱਕ ਸਰਪੰਚ ਨੇ ਆਪਣੇ ਪਿੰਡ ਦੀ ਇੱਕ ਨਾਬਾਲਗ ਬੱਚੀ ਨਾਲ ਕੀਤਾ, ਉਹਦਾ ਅਸੀਂ ਧਰਨਾ ਪਹਿਲਾਂ ਇੱਥੇ ਵੀ ਲਗਾ ਰਹੇ ਹਾਂ ਰੋਪੜ ਨੀਲੋਂ ਮਾਰਗ ਤੇ। ਤੇ ਜਦੋਂ ਦੇਖਿਆ ਅਸੀਂ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਪੁਖਤਾ, ਤਾਂ ਅੱਜ ਸਾਡੀ ਸੰਘਰਸ਼ ਕਮੇਟੀ ਨੇ, ਇਲਾਕਾ ਨਿਵਾਸੀਆਂ ਨੇ ਤੇ ਪੀੜਤ ਪਰਿਵਾਰ ਨੇ ਇਹ ਫੈਸਲਾ ਲਿਆ, ਪਰਸੋਂ ਰੋਜ਼ ਫੈਸਲਾ ਲਿਆ ਕਿ ਅਸੀਂ ਹੁਣ ਨੈਸ਼ਨਲ ਹਾਈਵੇ ਜਾਮ ਕਰਾਂਗੇ ਤਾਂ ਜੋ ਪ੍ਰਸ਼ਾਸਨ ਤੇ ਹੋਰ ਦਬਾਅ ਬਣ ਸਕੇ ਤੇ ਉਹ ਦੋਸ਼ੀ ਜਲਦ ਤੋਂ ਜਲਦ ਗ੍ਰਿਫਤ ਆ ਸਕੇ।
ਅਸੀਂ ਜੀ ਇਹ ਜਿਹੜਾ ਪਿਛਲੇ ਦਿਨ ਨਾ ਕੰਦੋਲਾ ਪਿੰਡ ਦਾ ਜਿਹੜਾ ਸਰਪੰਚ ਆ ਹਰਵਿੰਦਰ ਸਿੰਘ, ਉਹਦੇ ਵੱਲੋਂ ਨਾ ਆਪਣੇ ਹੀ ਪਿੰਡ ਦੀ ਇੱਕ ਨਾਬਾਲਗ ਬੱਚੀ ਦੇ ਨਾਲ, ਜਿਹੜੀ ਦਲਿਤ ਸਮਾਜ ਤੋਂ ਆ, ਉਹਦੇ ਨਾਲ ਬਹੁਤ ਘਿਨਾਉਣੀ ਹਰਕਤ ਕੀਤੀ ਗਈ, ਬੇਪਤੀ ਕੀਤੀ ਗਈ, ਬਲਾਤਕਾਰ ਕੀਤਾ ਗਿਆ। ਉਹਦੇ ਪੇਰੈਂਟਸ ਨੇ ਤੇ ਉਹ ਬੱਚੀ ਨੇ ਪੁਲਿਸ ਦੇ ਕੋਲ ਉਹਦੀ ਕੰਪਲੇਂਟ ਕੀਤੀ, ਉਹ FIR ਦਰਜ ਹੋਈ। ਪਰ ਜਿਹੜੀ ਸਾਡੀ ਰੂਲਿੰਗ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਮੂਹਰਲੀ ਕਤਾਰ ਦਾ ਲੀਡਰ ਹੈਗਾ, ਆਗੂ ਹੈਗਾ, ਇਸ ਕਰਕੇ ਪੁਲਿਸ ਨੇ ਨਾ ਉਹਨੂੰ ਗ੍ਰਿਫਤਾਰ ਨਹੀਂ ਜੀ ਕੀਤਾ ਹੈਗਾ। ਜਦੋਂ 18 ਦਿਨ ਲੰਘ ਗਏ, ਮਾਂ-ਬਾਪ ਤੇ ਹੋਰ ਸੱਜਣ ਸਾਥੀ ਕਦੇ ਕਿਸੇ ਅਫਸਰ ਕੋਲ ਗਏ, ਕਦੇ ਕਿਸੇ ਅਫਸਰ ਕੋਲ ਗਏ, ਜਦੋਂ ਕਿਸੇ ਪਾਸੇ ਵੀ ਸੁਣਵਾਈ ਨਾ ਹੋਈ, ਫਿਰ MLA ਤੱਕ ਪਹੁੰਚ ਕੀਤੀ ਗਈ। MLA ਨੇ ਮਿਲਣ ਤੋਂ ਹੀ ਜਵਾਬ ਦਿੱਤਾ ਜੀ ਸਾਰੇ ਪਰਿਵਾਰ ਨੂੰ ਵੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਮੇਰੇ ਕੋਲ ਤੁਸੀਂ ਕੀ ਕਰਨ ਵਾਸਤੇ ਆਉਣਾ, ਮੇਰੇ ਕੋਲ ਨਾ ਆਇਓ। ਉਸ ਤੋਂ ਬਾਅਦ ਫਿਰ ਇਲਾਕੇ ਦੇ ਲੋਕ ਇਕੱਠੇ ਹੋਏ ਜੀ, ਉਹਨਾਂ ਨੇ ਫਿਰ ਇਕੱਠੇ ਹੋ ਕੇ ਧਰਨਾ ਲਾਇਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਾਗਿਆ ਹੈਗਾ ਜੀ। ਉਹਦੇ ਜਦੋਂ ਹੁਣ ਤੱਕ ਗ੍ਰਿਫਤਾਰੀ ਉਹਦੀ ਹੋਈ ਨਹੀਂ ਹੈ ਤੇ ਪੁਲਿਸ ਤੇ ਦਬਾਅ ਬਹੁਤ ਹੈ, ਪ੍ਰੈਸ਼ਰ ਬਹੁਤ ਹੈ। MLA ਬਾਰ-ਬਾਰ ਸਫਾਈਆਂ ਦੇ ਰਿਹਾ, ਹੁਣ ਘਰੇ ਜਾ ਕੇ ਆਉਂਦਾ ਬੰਦੇ ਦੇ ਕੱਲੇ ਕੱਲੇ ਨੂੰ ਸੁਨੇਹਾ ਭੇਜਿਆ ਜਾ ਰਿਹਾ ਵੀ ਧਰਨਾ ਨਹੀਂ ਲਾਉਣਾ ਹੈਗਾ, ਤੁਸੀਂ ਪਿੱਛੇ ਹਟ ਜਾਓ, ਨਹੀਂ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਜਾਊਗੀ ਜਾਂ ਤੁਹਾਨੂੰ ਕਿਸੇ ਹੋਰ ਪਾਸੇ ਕਈ ਤਰ੍ਹਾਂ ਦੇ ਥ੍ਰੈਟ ਦਿੱਤੇ ਜਾ ਰਹੇ ਨੇ। ਤੇ ਇਲਾਕੇ ਦੀ ਸੰਗਤ ਹੁਣ ਜੁੜ ਕੇ ਬੈਠੀ ਆ। ਪਿਛਲੇ 10 ਦਿਨ ਤੋਂ ਤਾਂ ਚਮਕੌਰ ਸਾਹਿਬ ਦੇ ਨਹਿਰ ਪੁਲ ਤੇ ਬੈਠੇ ਸੀਗੇ ਧਰਨਾ ਲਾ ਕੇ, ਪਰੰਤੂ ਜਦੋਂ ਉੱਥੇ ਵੀ ਕੋਈ ਬੂਰ ਨਹੀਂ ਪਿਆ ਤੇ ਹੁਣ ਫਿਰ ਆ ਕੇ ਨੈਸ਼ਨਲ ਹਾਈਵੇ ਘੇਰਿਆ ਜੀ। ਹੁਣ ਇੱਥੇ ਦੇਖਦੇ ਹਾਂ ਅੱਗੇ ਸੰਗਤ ਕੀ ਕਹਿੰਦੀ ਹੈ, ਕੀ ਹੁਕਮ ਕਰਦੀ ਹੈ ਜੀ। ਉਹਦੇ ਖਿਲਾਫ ਹੈ, ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ ਸਰ, ਕਿੰਨਾ ਟਾਈਮ ਪ੍ਰੋਟੈਸਟ ਕੀਤਾ ਜਾਵੇਗਾ ਇਹ?
ਹਾਂਜੀ,
ਕਿੰਨਾ ਟਾਈਮ ਦਾ ਪ੍ਰੋਟੈਸਟ ਹੋਵੇਗਾ? ਕਿਉਂਕਿ ਕੌਮੀ ਰਾਜਮਾਰਗ
ਪ੍ਰੋਟੈਸਟ ਇਹ ਹੈ ਜੀ, ਅੱਜ ਇੱਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ।
ਜੀ।
SHO ਜਿਹੜਾ ਕਰਪਟ SHO ਹੈ, ਉਹ ਤਾਂ ਬਦਲ ਦਿੱਤਾ ਗਿਆ ਜੀ ਉੱਥੇ, ਜਿਹਨੇ ਉਹਨੂੰ ਛੂਟ ਦਿੱਤੀ, ਸਾਰਾ ਕੁਝ ਦਿੱਤਾ, ਪੈਸੇ ਖਾਦੇ ਜਾਂ ਕੋਈ ਲਿਹਾਜ਼ ਜਾਂ ਕੋਈ ਇਹ ਰੂਲਿੰਗ ਪਾਰਟੀ ਦਾ ਕੋਈ ਪ੍ਰੈਸ਼ਰ ਸੀਗਾ, ਉਹਦੇ ਕਰਕੇ ਉਹਨੂੰ ਇਹ ਡਿਪਾਰਟਮੈਂਟ ਨੇ ਉਹਦੀ ਬਦਲੀ ਕਰ ਦਿੱਤੀ ਹੈ ਕਿ ਨਵੇਂ SHO ਸਾਹਿਬ ਆਏ ਨੇ ਸਾਡੇ ਚਮਕੌਰ ਸਾਹਿਬ। ਸਾਨੂੰ ਵੀ ਉਮੀਦ ਜਾਗੀ ਵੀ ਚਲੋ ਜਦੋਂ ਇੱਕ ਕਰਪਟ ਅਫਸਰ ਬਦਲ ਗਿਆ ਤਾਂ ਸ਼ਾਇਦ ਹੁਣ ਬੱਚੀ ਨੂੰ ਸਾਡੀ ਨੂੰ ਇਨਸਾਫ ਮਿਲੂਗਾ। ਉਹਦੇ ਕਰਕੇ ਹੁਣ ਅਸੀਂ ਅੱਜ ਇੱਕ ਸੰਕੇਤਕ ਧਰਨਾ ਇੱਥੇ ਲਗਾ ਰਹੇ ਹਾਂ। ਇਸ ਤੋਂ ਬਾਅਦ ਇਹ ਲੱਗੇਗਾ ਪੱਕਾ ਧਰਨਾ। ਇੱਕ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ। ਚਮਕੌਰ ਸਾਹਿਬ ਸਾਡਾ ਪੱਕਾ ਧਰਨਾ ਚੱਲ ਰਿਹਾ ਤੇ ਚੱਲੇਗਾ। ਜੇ ਇਸ ਤੋਂ ਬਾਅਦ ਵੀ ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਸ ਤੋਂ ਬਾਅਦ SSP ਦਫ਼ਤਰ ਨੂੰ ਫਿਰ ਪੱਕੇ ਤੌਰ ਤੇ ਘੇਰਿਆ ਜਾਊਗਾ ਜੀ। ਇਹ ਸਾਡੀ ਕਮੇਟੀ ਇਸ ਚੀਜ਼ ਤੇ ਵਿਚਾਰ ਕਰ ਰਹੀ ਹੈ।
ਸਰ, ਸੰਕੇਤਿਕ ਧਰਨਾ ਕਿੰਨੇ ਟਾਈਮ ਦਾ, ਮਤਲਬ ਕੋਈ ਅੰਦਾਜ਼ਨ?
ਇਹ ਜਦੋਂ ਤੱਕ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਸਿਰੇ ਨਹੀਂ ਲੱਗਦੀ, ਉਦੋਂ ਤੱਕ ਇਹ ਧਰਨਾ ਐਜ਼ it is ਚੱਲੇਗਾ ਜੀ। ਇਹ ਤਾਂ।
ਪਹੁੰਚ ਰਹੇ ਇਸ ਪ੍ਰੋਟੈਸਟ ਤੇ?
ਅੱਜ ਜਿਹੜਾ ਇਹ ਧਰਨਾ ਕਰੀਬ ਇੱਕ ਮਹੀਨਾ ਹੋ ਚੁੱਕਿਆ। ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਸਰਪੰਚ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਹੈ, ਇੱਕ 16 ਸਾਲ ਦੀ ਲੜਕੀ ਨਾਲ ਜਿਹੜਾ ਰੇਪ ਕੀਤਾ ਹੈ ਔਰ ਉਹ ਸਿਆਸੀ ਜਿਹੜੇ ਆਗੂ ਆ, ਚਾਹੇ ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ MLA ਹੋਵੇ, MP ਹੋਵੇ, ਉਹ ਸ਼ਰੇਆਮ ਉਹਦੀ ਮਦਦ ਕਰ ਰਹੇ ਆ। ਸਗੋਂ ਉਹਨਾਂ ਨੂੰ ਚਾਹੀਦਾ ਕਿ ਜਿਹੜਾ ਅਜਿਹਾ ਘਿਨਾਉਣਾ ਉਹਨਾਂ ਜੁਰਮ ਕੀਤਾ, ਉਹ ਉਹਨੂੰ ਆਪਣੇ ਤੁਰੰਤ ਪੁਲਿਸ ਦੇ ਹਵਾਲੇ ਕਰਦੇ, ਪਰੰਤੂ ਉਹਨਾਂ ਨੂੰ ਸ਼ਹਿ ਦੇ ਕੇ ਅੱਜ ਇੱਕ ਮਹੀਨਾ ਤਕਰੀਬਨ ਹੋ ਗਿਆ ਉਸ ਤੱਕ ਬੱਚੀ ਨਾਲ ਜਿਹੜਾ ਧੱਕਾ ਹੋਇਆ। ਉਸ ਰੋਸ ਵਜੋਂ ਅੱਜ ਸਿੰਘ ਧਰਨਾ ਦਿੱਤਾ ਜਾ ਰਿਹਾ। ਇਸ ਵਿੱਚ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਕੁਛ ਹੀ ਦੇਰ ਬਾਅਦ ਇੱਥੇ ਸ਼ਾਮਲ ਹੋਣਗੇ ਔਰ ਸਾਡੇ ਪੂਰੇ ਇਲਾਕੇ ਦੇ ਵਿੱਚ ਅੱਜ ਪੂਰਾ ਰੋਸ ਆ ਕਿ ਅਜਿਹਾ ਜਿਹੜਾ ਮਾੜਾ ਕੰਮ ਕੀਤਾ ਹੈ, ਸਿਆਸੀ ਆਗੂ ਦੀ ਮਦਦ ਕਰ ਰਹੇ ਆ, ਇਹ ਬੜਾ ਜਿਹੜਾ ਨਿੰਦਣਯੋਗ ਕਰ।
ਟ੍ਰੈਫਿਕ ਦੀ ਸਮੱਸਿਆ ਨੂੰ ਕਿੱਦਾਂ ਹੱਲ ਕੀਤਾ ਜਾ ਰਿਹਾ?
ਇਹ 'ਚ ਅਸੀਂ ਸਾਰੇ ਟ੍ਰੈਫਿਕ ਦੀ ਸਮੱਸਿਆ, ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਅਸੀਂ ਡਿਵਰਜ਼ਨ ਲਾਈ ਹੋਈ ਹੈ ਪਿੱਛੇ, ਲੋਕਾਂ ਨੂੰ ਗਾਈਡ ਕਰੀ ਜਾਂਦੇ ਹਾਂ ਵੀ ਉਹਨਾਂ ਨੂੰ ਕਿਹੜਾ ਰਸਤਾ ਸੂਟ ਕਰੂਗਾ, ਜਿੱਥੇ ਕੋਈ ਧਰਨਾ ਹੈ ਨਹੀਂਗਾ, ਤੇ ਉਹਨਾਂ ਨੂੰ ਅਸੀਂ ਗਾਈਡ ਕਰਕੇ ਲੋਕਾਂ ਨੂੰ ਡਿਵਰਜ਼ਨ ਜਿਹੜੇ ਪੁਆਇੰਟ ਲਾ ਕੇ ਉਹਨਾਂ ਨੂੰ ਟ੍ਰੈਫਿਕ ਸਮੂਥ ਕੀਤੀ ਜਾ ਰਹੀ ਹੈ ਉਹਨਾਂ ਨੂੰ।
ਤੇ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਨੇ, ਭਾਵੇਂ ਐਂਬੂਲੈਂਸ ਹੈ ਜਾਂ ਕੁਝ ਹੋਰ ਚੀਜ਼ ਆ, ਉਹਨਾਂ ਨੂੰ?
ਹਾਂ, ਉਹਨਾਂ ਨੇ ਇਹਨਾਂ ਨਾਲ ਟਾਈ ਅਪ ਹੋਇਆ ਹੋਇਆ, ਉਹ ਕਿਸੇ ਨੂੰ ਐਂਬੂਲੈਂਸ ਵਗੈਰਾ ਨੂੰ ਜਾਂ ਐਸੈਂਸ਼ੀਅਲ ਸਰਵਿਸ ਨੂੰ ਨਹੀਂ ਰੋਕ ਰਹੇ ਜੀ।
ਜੀ, ਤੇ ਕੋਈ ਇਹਨਾਂ ਵੱਲੋਂ ਟਾਈਮ ਬਾਉਂਡ ਦੱਸਿਆ ਗਿਆ ਵੀ ਕਦੋਂ ਤੱਕ ਪ੍ਰੋਟੈਸਟ?
ਦੇਖੋ, ਇਹਨਾਂ ਨੂੰ ਟਾਈਮ ਬਾਉਂਡ ਤਾਂ ਇਹਨਾਂ ਨੇ 3 ਘੰਟੇ ਪਹਿਲਾਂ ਕਹਿੰਦੇ ਸੀਗੇ, ਹੁਣ ਉਹਨਾਂ ਨਾਲ ਗੱਲ ਹੋਈ ਸੀ ਕਿਉਂਕਿ ਉਹਨਾਂ ਨੂੰ ਤਸੱਲੀ ਹੋਈ ਹੈ ਵੀ ਕਾਰਵਾਈ ਵਧੀਆ ਚੱਲ ਰਹੀ ਹੈ ਤੇ ਉਹ ਛੇਤੀ ਛੇਤੀ ਕਹਿੰਦੇ ਅਸੀਂ ਧਰਨਾ ਵਾਈਂਡ ਅਪ ਕਰਾਂਗੇ।
ਹਾਂਜੀ।
ਸਾਡੇ ਕੋਲ ਆਈ ਸੀਗੀ, ਉਹਦੇ ਵਿੱਚ ਨਾਲ ਦੇ ਨਾਲ ਬਣਦੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਹੈਗਾ FIR ਦਰਜ ਕੀਤੀ ਗਈ ਸੀ ਔਰ ਬਣਦੀਆਂ ਧਾਰਾਵਾਂ ਜਿਹੜੀਆਂ ਉਹਦੇ 'ਚ ਅਪਲਾਈ ਕੀਤੀਆਂ ਗਈਆਂ ਨੇ। ਪੌਕਸੋ ਐਕਟ ਵੀ ਜਿਹੜਾ ਹੈਗਾ ਅਟਰੈਕਟ ਕੀਤਾ ਗਿਆ ਹੈਗਾ। ਜਿਹੜੇ ਅਕਿਊਜ਼ਡ ਇਹਦੇ 'ਚ ਦੋ ਸੀਗੇ, ਉਹਦੇ 'ਚੋਂ ਇੱਕ ਬੰਦਾ ਤੇ ਨਾਲ ਦੇ ਨਾਲ ਗ੍ਰਿਫਤਾਰ ਹੋ ਗਿਆ ਸੀ। ਜਿਹੜਾ ਸਰਪੰਚ ਜਿਹੜਾ ਅਕਿਊਜ਼ਡ ਹੈਗਾ, ਮੇਨ ਅਕਿਊਜ਼ਡ, ਉਹ ਭੱਜ ਰਿਹਾ ਹੈਗਾ। ਕਾਫੀ ਸਾਡੀ ਜਿਹੜੀ ਹੈਗੀ ਉਹਦੇ 'ਚ ਤਫਤੀਸ਼ ਚੱਲ ਰਹੀ ਹੈਗੀ ਹੈ। ਲਗਾਤਾਰ ਕੁਛ ਨਾ ਕੁਛ ਆਪਾਂ ਇਨਪੁਟਸ ਡਿਵੈਲਪ ਕਰ ਰਹੇ ਹਾਂ, ਉਹਨੂੰ ਰੇਡ ਵੀ ਕਰ ਰਹੇ ਹੈਗੇ ਹਾਂ। ਜਿਹੜੀ ਹੋਰ ਪਲੇਸਿਸ ਜਿੱਥੇ ਉਹਦੀ ਹਾਈਡ ਆਊਟਸ ਹੋ ਸਕਦੀਆਂ ਨੇ, ਉੱਥੇ ਵੀ ਲਗਾਤਾਰ ਸਾਡੀਆਂ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਵੀ ਆਰ ਹੋਪਫੁਲ ਕਿ ਆਪਾਂ ਉਹਨੂੰ ਜਲਦ ਤੋਂ ਜਲਦ ਜਿਹੜਾ ਹੈ ਗ੍ਰਿਫਤਾਰ ਕਰਾਂਗੇ।
ਸਰ, ਪ੍ਰੋਟੈਸਟ ਦੀ ਗੱਲ ਕੀਤੀ ਜਾ ਰਹੀ ਹੈ ਕੱਲ੍ਹ ਉਹਨਾਂ ਵੱਲੋਂ ਸਕੂਲ ਟੋਲ ਪਲਾਜ਼ਾ ਦੇ ਉੱਤੇ, ਕੋਈ ਗੱਲਬਾਤ ਰਾਬਤਾ ਕੀਤਾ ਜਾ ਰਿਹਾ ਉਹਨਾਂ ਦੇ ਨਾਲ, ਕੋਈ ਲੱਗਦਾ ਵੀ ਕਨਕਲੂਜਨ ਨਿਕਲੇਗਾ?
ਬਿਲਕੁਲ, ਕੱਲ ਵੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀਗੀ, ਕਾਫੀ ਲੰਮੀ ਚੌੜੀ ਨੈਗੋਸ਼ੀਏਸ਼ਨ ਚੱਲੀਆਂ ਸੀਗੀਆਂ। ਅੱਜ ਵੀ ਹੁਣੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੁਝ ਰਿਪਰੈਜ਼ੈਂਟੇਟਿਵਸ ਇੱਥੇ ਆਏ ਸੀਗੇ, ਸਾਡੇ ਨਾਲ ਗੱਲ ਕਰਕੇ ਗਏ ਨੇ ਤੇ ਵੀ ਆਰ ਨੈਗੋਸ਼ੀਏਟਿੰਗ ਔਰ ਅਸੀਂ ਜਿਹੜਾ ਹੈਗਾ ਚਾਹੁੰਦੇ ਹੈਗੇ ਕਿ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਹੋਵੇ ਔਰ ਐਟ the same time ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ। ਤਾਂ ਨੈਗੋਸ਼ੀਏਸ਼ਨ ਸਾਡੀ ਚੱਲ ਰਹੀਆਂ ਨੇ। ਹੁਣ ਦੇਖਦੇ ਹੈਗੇ ਕਿ ਉਹ ਕਿਸ ਲੈਵਲ ਤੱਕ ਜਿਹੜੀ ਹੈਗੀ ਨੇ ਸਿਰੇ ਚੜ੍ਹਦੀਆਂ।
ਸਰ, ਸਰਪੰਚ ਦੀ ਜਿਹੜੀ ਲੋਕੇਸ਼ਨ ਹਜੇ ਤੱਕ ਕੁਛ ਸਾਹਮਣੇ ਆਈ ਹੈ ਵੀ ਕਿੱਥੇ ਹੈ ਜਾਂ ਕਿੱਥੇ ਹੁਣ ਤੱਕ ਜਾ ਚੁੱਕਿਆ ਉਹ?
ਦੇਖੋ ਜੀ, ਪਹਿਲਾਂ ਜਿਹੜਾ ਹੈਗਾ ਇਨਪੁਟ ਮਿਲ ਰਹੀ ਸੀਗੀ ਉਹ ਬਾਹਰ ਭੱਜ ਸਕਦਾ ਹੈਗਾ, ਆਪਾਂ ਉਹਦੀ LOC ਵੀ ਜਾਰੀ ਕਰਾਤੀ ਸੀਗੀ ਕਿ ਫਿਰ ਮੈਨੂੰ ਇਨਪੁਟ ਮਿਲੀ ਕਿ ਨੇਪਾਲ ਰੂਟ ਰਾਹੀਂ ਵੀ ਭੱਜ ਸਕਦਾ ਹੈਗਾ। ਮੇਰੇ ਕੁਝ ਬੈਚਮੇਟਸ ਨੇਪਾਲ ਵਿੱਚ ਹੈਗੇ ਨੇ, ਮੈਂ ਉਹਨਾਂ ਨੂੰ ਵੀ ਜਿਹੜੀ ਇਨਪੁਟ ਸ਼ੇਅਰ ਕਰਤੀ ਸੀਗੀ। ਇਸ ਤੋਂ ਇਲਾਵਾ ਕੱਲ੍ਹ ਜਿਹੜੀ ਸੀਗੀ ਸਾਨੂੰ ਕਾਫੀ ਖਾਸ ਇਨਪੁਟ ਮਿਲੀ, ਉਹਨੂੰ ਆਪਾਂ ਵਰਕ ਕਰਦੇ ਹੋਏ ਮੁੱਲਾਪੁਰ ਜਿਹੜਾ ਹੈਗਾ ਇਹਨੂੰ ਫੜਨ ਗਏ ਸੀਗੇ ਔਰ ਉੱਥੇ ਬਹੁਤ ਹੀ ਮਾਈਨਰ ਸਲਿੱਪ ਦੇ ਨਾਲ ਫਿਰ ਜਿਹੜੇ ਖੇਤਾਂ 'ਚ ਭੱਜ ਗਿਆ, ਜਿਹਦੇ ਕਰਕੇ ਹਜੇ ਸਾਡੀ ਅਰੈਸਟ ਵਿੱਚ ਨਹੀਂ ਆਇਆ ਹੈਗਾ, ਬਟ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈਗੀ ਇਹਨੂੰ ਅਰੈਸਟ ਕਰਨ ਦੀ ਔਰ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ।
ਸਰ, ਜਿਹੜਾ ਇਹਦਾ ਬਿਜ਼ਨਸ ਜਿੱਥੇ ਕੰਮਕਾਰ ਕਰਦਾ ਸੀ, ਕੀ ਉਹਨੂੰ ਵੀ ਹੁਣ ਇਸ ਸਮੇਂ ਸੀਲ ਕੀਤਾ ਗਿਆ ਹੈ ਜਾਂ ਫਿਰ ਉਹਨੂੰ ਆਪਣੇ ਧਿਆਨ 'ਚ ਰੱਖਿਆ ਗਿਆ?
ਦੇਖੋ ਜੀ, ਕਿਸੇ ਦਾ ਬਿਜ਼ਨਸ ਬੰਦ ਕਰਨਾ ਸਾਡੇ ਹੱਥ 'ਚ ਨਹੀਂ ਹੁੰਦਾ ਹੈ, ਬਟ ਜਿੰਨੀ ਮੈਨੂੰ ਇਨਫੋਰਮੇਸ਼ਨ ਮਿਲੀ ਹੈਗੀ ਉਹਦਾ ਢਾਬਾ ਬੰਦ ਚੱਲ ਰਿਹਾ ਹੈਗਾ ਔਰ ਕਿਉਂਕਿ ਪਬਲਿਕ ਦਾ ਪ੍ਰੈਸ਼ਰ ਵੀ ਹੈਗਾ ਤੇ ਉਹ ਔਰ ਬੰਦਾ ਵੀ ਭੱਜਿਆ ਹੋਇਆ, ਪਰਿਵਾਰ ਵਾਲੇ ਵੀ ਭੱਜੇ ਹੋਏ, ਤੇ ਪਿੱਛੇ ਆਪਰੇਟ ਕੌਣ ਕਰੂਗਾ? ਤਾਂ ਬਿਜ਼ਨਸ ਉਹਦਾ ਬੰਦ ਹੈਗਾ, ਬਟ ਲਗਾਤਾਰ ਸਾਡੀ ਜਿਹੜੀ ਤਫਤੀਸ਼ ਜਿਹੜੀ ਹੈਗੀ ਉਹ ਸੁਚੱਜੇ ਢੰਗ ਨਾਲ ਕਰ ਰਹੇ ਹਾਂ ਆਪਾਂ ਔਰ we will arrest the accused as soon as possible.
Sir, ਲੜਕੀ ਦੇ ਪਰਿਵਾਰ ਵੱਲੋਂ ਕੋਈ ਸੁਰੱਖਿਆ ਦੀ ਮੰਗ ਤਾਂ ਨਹੀਂ ਕੀਤੀ ਗਈ ਜੀ?
ਨਹੀਂ, ਹਜੇ ਤੱਕ ਤੇ ਨਹੀਂ ਕੀਤੀ। ਮੈਨੂੰ ਉਹਨਾਂ ਦੇ ਫਾਦਰ ਹੁਣੇ ਮਿਲ ਕਰਕੇ ਗਏ ਨੇ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਪੁਲਿਸ ਮਤਲਬ ਆਪਣੀ ਕੰਮ ਕਾਰਵਾਈ ਜਿਹੜੀ ਪੂਰੀ ਕਰ ਰਹੀ ਹੈ ਤੇ ਜਿਹੜਾ ਕਿ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਪੁਲਿਸ ਹਜੇ ਤੱਕ ਕਾਰਵਾਈ ਨਹੀਂ ਕਰ ਰਹੀ।
ਦੇਖੋ ਜੀ, ਮੈਂ ਹੁਣੇ ਜਿਹੜੀ ਫੈਮਿਲੀ ਸੀਗੀ ਔਰ ਉਹਨਾਂ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨਾਲ ਵੀ ਇਹੀ ਗੱਲ ਕੀਤੀ ਹੈ। ਪੁਲਿਸ ਕਈ ਚੀਜ਼ਾਂ ਪਰਦੇ ਦੇ ਪਿੱਛੇ ਕਰਦੀ ਹੈ ਜੋ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ। ਜਦੋਂ ਆਊਟਪੁੱਟ ਕੋਈ ਨਿਕਲਦੀ ਹੈ, ਜਦੋਂ ਬੰਦਾ ਅਰੈਸਟ ਹੋ ਜਾਂਦਾ ਹੈ, ਕੁਝ ਰਿਕਵਰੀ ਹੋ ਜਾਂਦੀ, ਤਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹਾਂ, ਇਹ ਵੀ ਹੋ ਰਿਹਾ ਸੀਗਾ, ਆਹ ਰਿਜ਼ਲਟ ਆਇਆ ਹੈਗਾ। ਤੇ ਪੁਲਿਸ ਲਗਾਤਾਰ ਆਪਣਾ ਕੰਮ ਕਰ ਰਹੀ ਹੈ। ਕਈ ਆਪਣੀ ਟੈਕਨੀਕਲ ਟੀਮ ਵੀ ਲਗਾਤਾਰ ਕੰਮ ਕਰ ਰਹੀ ਨੇ, ਸਪੈਸ਼ਲ ਬ੍ਰਾਂਚ ਵੀ ਲਗਾਤਾਰ ਕੰਮ ਕਰ ਰਹੀ ਹੈ, CIA ਵੀ ਜਿਹੜੀ ਹੈ ਕਿ ਨਾਲ ਲੱਗੀ ਹੋਈ ਹੈ। ਤਾਂ ਅਸੀਂ ਚਾਹੁੰਦੇ ਹੈਗੇ ਕਿ ਤੁਹਾਨੂੰ ਰਿਜ਼ਲਟ ਦੇ ਕਰਕੇ ਆਪਾਂ ਤੁਹਾਡੇ ਸਾਹਮਣੇ ਆਈਏ ਔਰ ਬੰਦਾ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਈਏ।
ਸਰ, ਜਿਹੜੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਕਿਹਾ ਕਿ ਦੇਖੋ, ਪਬਲਿਕ ਇਨਕਨਵੀਨੀਅੰਸ ਨਾ ਕਾਜ਼ ਕਰੀਏ ਆਪਾਂ। ਅਸੀਂ ਤੁਹਾਡੇ ਨਾਲ ਹੈਗੇ ਆ, ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਹੈਗੇ ਆ ਔਰ ਪੂਰੀ ਸੰਜੀਦਗੀ ਦੇ ਨਾਲ ਜਿਹੜਾ ਆਪਾਂ ਤਫਤੀਸ਼ ਕਰ ਰਹੇ ਹਾਂ, ਬੰਦੇ ਨੂੰ ਗ੍ਰਿਫਤਾਰ ਕਰਾਂਗੇ।